ਜਿਹੜੇ ਅਰੁਣਾਚਲ ਪ੍ਰਦੇਸ਼ ਨੂੰ ਲੈ ਕੇ ਰੌਲਾ ਪਿਆ ਹੋਇਆ ਆ, ਅ, ਚਾਈਨਾ ਨੂੰ ਜਿਹੜਾ ਉਹ ਲੈ ਕੇ। ਅਰੁਣਾਚਲ ਪ੍ਰਦੇਸ਼ ਦੀ ਜਿਹੜੀ ਬੀਬੀ ਆ, ਅ, ਉਹ ਅ, ਚਾਈਨਾ ਦੇ ਥਰੂ ਜਾਪਾਨ ਨੂੰ ਜਿਹੜੀ ਉਹ ਜਾ ਰਹੀ ਸੀ, ਉਸ ਨੂੰ ਜਿਹੜਾ ਉਹ ਰੋਕੀ ਰੱਖਿਆ ਅਤੇ ਚਾਈਨਾ ਵਾਲੇ ਕਹਿੰਦੇ ਵੀ ਅਰੁਣਾਚਲ ਪ੍ਰਦੇਸ਼ ਕੀ ਚੀਜ਼ ਆ, ਅਸੀਂ ਤਾਂ ਜਾਣਦੇ ਨਹੀਂ ਇਸ ਚੀਜ਼ ਨੂੰ, ਇਹ ਐਟਮ ਕੀ ਹੈਗੀ ਆ। ਸੋ ਅ, ਉਹਦਾ ਕਾਫੀ ਜ਼ਿਆਦਾ ਜਿਹੜਾ ਹਰਜੋਤ ਸਿੰਘ ਜੀ ਹੁਣ ਵਿਵਾਦ ਅ, ਬਣਿਆ ਪਿਆ ਹੈਗਾ ਆ। ਚਾਈਨਾ ਦੀ ਇਨਫੈਕਟ ਮਿਨਿਸਟਰੀ ਨੇ ਇਸ ਚੀਜ਼ ਉੱਤੇ ਸਿੱਧਾ ਬਿਆਨ ਦਿੰਦੇ ਹੋਏ ਕਿਹਾ ਵੀ ਅਸੀਂ ਤਾਂ ਮੰਨਦੇ ਹੀ ਨਹੀਂ ਅਰੁਣਾਚਲ ਪ੍ਰਦੇਸ਼ ਨੂੰ, ਕਹਿੰਦੇ ਵੀ ਆਰਬਿਟਰੀ ਜਿਹੜੀ ਇੱਕ ਚੀਜ਼ ਆ। ਆਓ ਥੋੜ੍ਹਾ ਜਿਹਾ ਉਹਨਾਂ ਦਾ ਬਿਆਨ ਸੁਣਾਉਂਦੇ ਆ ਤੇ ਫਿਰ ਇੰਡੀਆ ਨੇ ਰਿਸਪੌਂਡ ਵੀ ਜਿਹੜਾ ਉਸ ਦੇ ਉੱਤੇ ਕੀਤਾ ਸੀਗਾ, ਅ, ਉਹ ਵੀ ਆਪਾਂ ਤੁਹਾਡੇ ਨਾਲ ਜਿਹੜੀ ਗੱਲ ਨੂੰ ਡਿਸਕਸ ਕਰਦੇ ਹਾਂ। ਇਹ ਗੱਲ ਕਿੱਧਰ ਨੂੰ ਜਾ ਰਹੀ ਆ ਉਹ ਆਪਾਂ ਸਮਝਣ ਦੀ ਨਾਲ ਕੋਸ਼ਿਸ਼ ਕਰਾਂਗੇ।
中方对此有何评论？
南地区。
First of all, Zangnan is China's territory. China never acknowledges the so-called Arunachal Pradesh illegally set up by India. As for the individual case you mentioned, we've learned that during the whole process, China's border inspection authorities have gone through the whole process in accordance with laws and regulations and had just enforcement and fully protected the lawful rights.
ਜੀ, ਸੋ ਉਹਨਾਂ ਨੇ ਦੇਖੋ ਇਹਦੇ ਵਿੱਚ ਸਪਸ਼ਟ ਤੌਰ ਦੇ ਉੱਤੇ ਕਿਹਾ ਵੀ ਜਿਹੜਾ ਇੰਡੀਆ ਨੇ ਇਲੀਗਲੀ ਅਰੁਣਾਚਲ ਪ੍ਰਦੇਸ਼ ਜਿਹੜਾ ਉੱਥੇ ਬਣਾਇਆ ਆ, ਨਾ ਅਸੀਂ ਉਹਨੂੰ ਪਹਿਲਾਂ ਕਦੀ ਰੈਕੋਗਨਾਈਜ਼ ਕੀਤਾ ਤੇ ਨਾ ਹੀ ਜਿਹੜਾ ਆ ਇਸ ਨੂੰ ਅਸੀਂ ਅੱਗੇ ਕਦੀ ਰੈਕੋਗਨਾਈਜ਼ ਕਰਾਂਗੇ। ਤੇ ਜਿਹੜੀ ਬੀਬੀ ਦੇ ਨਾਲ ਜੋ ਕੁਛ ਇਹ ਵਾਪਰਿਆ ਆ ਉਹ ਕਾਨੂੰਨਾਂ ਦੇ ਹਿਸਾਬ ਦੇ ਨਾਲ ਹੀ ਜਿਹੜਾ ਉਹ ਅ, ਹੋਇਆ ਹੈਗਾ ਆ। ਸੋ ਇੰਡੀਆ ਵਾਲੇ ਤਾਂ ਕਹਿੰਦੇ ਵੀ ਹੁਣ ਅਰੁਣਾਚਲ ਪ੍ਰਦੇਸ਼ ਸਾਡਾ ਤਾਂ ਇੰਟੈਗਰਲ ਪਾਰਟ ਆ, ਸੈਲਫ ਐਵੀਡੈਂਟ ਫੈਕਟ ਆ। ਕਹਿੰਦੇ ਵੀ ਚਾਈਨੀਜ਼ ਚਾਹੇ ਡਿਨਾਈ ਕਰਦੇ ਰਹਿਣ, ਇਹਦੇ ਨਾਲ ਜਿਹੜਾ ਸੱਚਾਈ ਆ ਉਹ ਅ, ਛੁਪਣੀ ਅ, ਨਹੀਂ ਹੈਗੀ। ਅ, ਪਰ ਜਿਹੜੇ ਚਾਈਨਾ ਵਾਲੇ ਆ, ਅ, ਉਹ ਆਪਾਂ ਨੂੰ ਪਤਾ ਹੈ ਵੀ ਕਿਸ ਐਂਗਲ ਦੇ ਨਾਲ ਇਸ ਨੂੰ ਜਿਹੜਾ ਉਹ ਦੇਖਦੇ ਨੇ ਤੇ ਅ, ਅ, ਇੱਥੋਂ ਜਿਹੜਾ ਇਹ ਸਪਸ਼ਟ ਹੋ ਜਾਂਦਾ ਆ ਵੀ ਅ, ਉਹ ਕੀ ਜਿਹੜਾ ਆ ਉਹ ਸੋਚ ਰਹੇ ਹੈਗੇ ਆ। ਸੋ ਅ, ਚਾਈਨਾ ਨੇ ਇੱਕ ਵਾਰੀ ਫੇਰ ਬਾਂਹ ਜਿਹੜੀ ਆ ਉਹ ਇੰਡੀਆ ਦੀ ਅਰੁਣਾਚਲ ਪ੍ਰਦੇਸ਼ ਨੂੰ ਲੈ ਕੇ ਅ, ਜਿਹੜੀ ਮਰੋੜੀ ਹੈਗੀ ਆ। ਆਲਰੇਡੀ ਚਾਈਨਾ ਨੇ ਬਹੁਤ ਸਾਰੇ ਇਲਾਕਿਆਂ ਦੇ ਉੱਤੇ ਇੰਡੀਆ ਦੇ ਉੱਥੇ ਕੰਟਰੋਲ ਕੀਤਾ, ਇੱਥੋਂ ਤੱਕ ਕਿ ਕਈ ਥਾਵਾਂ ਤੇ ਤਾਂ ਉਹਨਾਂ ਨੇ ਪਿੰਡਾਂ ਦੇ ਪਿੰਡ ਜਿਹੜੇ ਉਹ ਵਸਾ ਲਏ ਹੈਗੇ ਆ। ਤੇ ਛਪੰਜਾ ਇੰਚ ਦੀ ਛਾਤੀ ਵਾਲਾ ਜਿਹੜਾ ਮੋਦੀ ਆ ਉਹ ਬਾਕੀਆਂ ਨੂੰ ਮਾਈਨੋਰਟੀ ਦੇ ਉਲਟ ਤਾਂ ਅ, ਜਿਹੜਾ ਉਹ ਭਾਂਬੜ ਜਿਹੜੇ ਉਹਦੇ ਮੂੰਹ ਚੋਂ ਨਿਕਲਦੇ ਆ ਉਹਨਾਂ ਨੂੰ ਮਾਰਦਾ ਵੀ ਆ, ਅਸੈਸੀਨੇਟ ਵੀ ਕਰਦਾ ਆ, ਪਰ ਜਦੋਂ ਚਾਈਨਾ ਦੀ ਗੱਲ ਆਉਂਦੀ ਆ ਉਹਨਾਂ ਮੂਹਰੇ ਗੋਡੇ ਟੇਕ ਜਾਂਦਾ ਆ। ਹੁਣ ਤਾਂ ਅ, ਅ, ਕਿਉਂਕਿ ਅਮਰੀਕਾ ਤੋਂ ਛਿੱਤਰ ਪੈ ਰਹੇ ਆ, ਡੰਡੇ ਵੱਜ ਰਹੇ ਆ, ਤੇ ਹੁਣ ਚਾਈਨਾ ਮੂਹਰੇ ਜਿਹੜਾ ਉਹ ਗੋਡੇ ਟੇਕ ਕੇ ਬੈਠਾ ਹੋਇਆ ਆ। ਹਾਂ ਭਾਈ ਦੱਸੋ ਹਿੰਦੀ ਚੀਨੀ ਭਾਈ ਭਾਈ, ਹੁਣ ਉਹ ਉਸ ਨੂੰ ਚੇਤਾ ਜਿਹੜਾ ਆ ਉਹ ਆਇਆ ਪਿਆ ਆ। ਸੋ ਉਹ ਚੀਜ਼ਾਂ ਜਿਹੜੀਆਂ ਇਸ ਟਾਈਮ ਸਾਹਮਣੇ ਆ, ਪਰ ਚਾਈਨਾ ਇਹ ਚੀਜ਼ਾਂ ਦੇ ਬਾਵਜੂਦ ਵੀ ਇੰਡੀਆ ਹੁਣ ਮੂਹਰੇ ਬਿਲਕੁਲ ਗੋਡੇ ਲਾ ਕੇ ਬੈਠਾ ਆ, ਫਿਰ ਵੀ ਅ, ਅਗਲੇ ਜਿਹੜੇ ਅਰੁਣਾਚਲ ਪ੍ਰਦੇਸ਼ ਦੇ ਉੱਤੇ ਵੀ ਆਪਣਾ ਦਾਅਵਾ ਆ ਉਹ ਬਾਰ-ਬਾਰ ਜਿਹੜਾ ਉਹ ਉਸੇ ਤਰੀਕੇ ਦੇ ਨਾਲ ਹੀ ਅ, ਠੋਕ ਰਹੇ ਹੈਗੇ ਆ। ਸੋ ਇਹ ਚੀਜ਼ ਜਿਹੜੀ ਆ ਹੁਣ ਅ, ਸਾਹਮਣੇ ਆਈ ਆ। ਸੋ ਚਾਈਨਾ ਅ, ਉਸ ਨੂੰ ਆਪਣਾ ਹੀ ਅ, ਜਿਹੜਾ ਹਿੱਸਾ ਦੱਸਦਾ ਆ, ਅਰੁਣਾਚਲ ਪ੍ਰਦੇਸ਼ ਨੂੰ ਸਿੱਧਾ ਹੀ ਰੱਦ ਕਰਦਾ ਆ। ਅ, ਜਿਹੜਾ ਜ਼ੈਂਗਨੈਨ ਕਰਕੇ ਜਿਹੜਾ ਆ ਅ, ਚਾਈਨਾ ਆ, ਉਹ ਇਸ ਨੂੰ ਇਸ ਟੈਰੀਟਰੀ ਨੂੰ ਜਿਹੜਾ ਉਹ ਕਲੇਮ ਕਰ ਰਿਹਾ ਆ। ਕਹਿੰਦੇ ਵੀ ਇੰਡੀਆ ਨੇ ਇਲੀਗਲੀ ਅਰੁਣਾਚਲ ਪ੍ਰਦੇਸ਼ ਨੂੰ ਉੱਥੇ ਐਸਟੈਬਲਿਸ਼ ਕੀਤਾ ਹੋਇਆ ਹੈ।